ਮੰਦਿਰ ਸ਼੍ਰੀ ਬਾਲਾਜੀ ਧਾਮ ਚੈਰੀਟੇਬਲ ਟਰਸਟ ਘਨੂਪੁਰ ਕਾਲੇ ਵਿਖੇ ਜਗਤਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਕੈਂਪ ਦਾ ਲਾਭ ਲਿਆ ਅਤੇ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ। ਇਸ ਮੌਕੇ ਫ੍ਰੀ ਦਵਾਈਆਂ ਵੰਡੀਆਂ ਗਈਆਂ ਅਤੇ ਫ੍ਰੀ ਐਨਕਾਂ ਵੀ ਦਿੱਤੀਆਂ ਗਈਆਂ।
ਮੈਂ ਨਵਰਾਤਰਿਆਂ ਦੀ ਤੇ ਲੰਗੂਰ ਮੇਲੇ ਦੀ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਿੱਚ ਬੈਠੇ ਸਨਾਤਨੀਆਂ ਨੂੰ ਵਧਾਈ ਦਿੰਦਾ ਆ। ਜਿਹੜਾ ਲੰਗੂਰਾਂ ਦਾ ਮੇਲਾ ਆ, ਇਹ ਛੋਟੇ ਛੋਟੇ ਬੱਚਿਆਂ ਦੀ ਸੁਖਨਾ ਹੁੰਦੀ ਹੈ। ਜਿਹਦੇ ਘਰ ਬੱਚੇ ਨਹੀਂ ਹੁੰਦੇ, ਉਹਦੇ ਮਾਂ-ਬਾਪ ਸੁੱਖਦੇ ਤੇ ਉਹਨਾਂ ਨੂੰ ਲੰਗੂਰ ਬਣਾ ਕੇ ਲੈ ਕੇ ਜਾਂਦੇ ਨੇ। ਇਹ ਨੰਗੇ ਪੈਰੀ ਰਹਿੰਦੇ ਨੇ। ਦੁਸਹਿਰੇ ਵਾਲੇ ਦਿਨ ਤੀਰ ਮਾਰਦੇ ਨੇ ਰਾਵਣ ਤੇ, ਉਸ ਤੋਂ ਬਾਅਦ ਹੀ ਇਹ ਚੱਪਲ ਪਾਉਂਦੇ ਨੇ। ਮੈਂ ਰਾਮਲੀਲਾ ਕਲੱਬ ਨੂੰ ਇਹੋ ਹੀ ਹਜੇ ਫਿਲਹਾਲ ਬੇਨਤੀ ਕਰਾਂਗਾ ਕਿ ਇੱਕ ਧਾਰਮਿਕ ਮੰਚ ਹੈਗਾ ਆ, ਇਹਨੂੰ ਤੁਹਾਡੇ ਤੋਂ ਹੀ ਜਿਹੜੇ ਥੱਲੇ ਬੱਚੇ ਬੈਠੇ ਹੁੰਦੇ ਨੇ, ਆਉਣ ਵਾਲੀ ਯੁਵਾ ਪੀੜ੍ਹੀ ਆ, ਭਾਵੇਂ ਬੱਚੇ ਆ ਬੱਚੀ ਕੋਈ, ਉਹਨਾਂ ਨੇ ਤੁਹਾਡੇ ਤੋਂ ਸਿੱਖ ਲੈਣੀ ਹੈ ਕਿ ਆਪਣਾ ਧਰਮ ਕੀ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਕਿਸੇ ਵੀ ਰਾਮਲੀਲਾ ਮੰਚ ਤੇ ਪੰਜਾਬੀ ਗਾਣਾ, ਹਿੰਦੀ ਗਾਣਾ ਜਾਂ ਉੱਦਾਂ ਦਾ ਡਾਂਸ ਹੋਇਆ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ। ਨਾਲ ਹੀ ਹੋਰ ਮੈਂ ਜਿਹੜੇ ਲੰਗੂਰਾਂ ਮੇਲਿਆਂ ਵਿੱਚ ਬਾਹੂਬਲੀ ਬਣਦੇ ਸੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆ ਕਿ ਮਾਨਯੋਗ ਹਾਈ ਕੋਰਟ ਦਾ ਹੁਕਮ ਆ, ਨਾ ਬਾਹੂਬਲੀ ਬਣੋ, ਸ਼ਹਿਰ ਦਾ ਮਾਹੌਲ ਨਾ ਖਰਾਬ ਕਰੋ। ਤੁਸੀਂ ਜਿਹੜੀ ਸੈਨਾ ਜੇ, ਤੁਸੀਂ ਸੈਨਾ ਜੇ, ਹਨੂਮਾਨ ਜੀ ਪਾਲਕੀ ਸਾਹਿਬ ਤੇ ਬੈਠੇ ਹੁੰਦੇ ਨੇ, ਤੁਸੀਂ ਮਗਰ ਉਹਨਾਂ ਦੀ ਸੈਨਾ ਜੇ। ਆਪਾਂ ਆਪਣੀ ਪਰੰਪਰਾ 'ਚ ਰਹੀਏ, ਆਪਣੇ ਸਨਾਤਨ ਦੀ ਪਰੰਪਰਾ 'ਚ ਰਹੀਏ, ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਤੁਹਾਨੂੰ ਮੈਂ ਬੇਨਤੀ ਕਰਦਾ ਆ ਕਿ ਨਾ ਬਾਹੂਬਲੀ ਬਣੋ, ਨਾ ਸ਼ਹਿਰ ਦਾ ਮਾਹੌਲ ਖਰਾਬ ਕਰੋ ਕਿ ਸਾਨੂੰ ਮਜਬੂਰਨ ਕੋਈ ਸਟੈਪ ਚੁੱਕਣਾ ਪਵੇ।